ਕਿ ਜਾਖੜ ਕਾਂਗਰਸ ਦੇ ਵਿੱਚ ਵਾਪਸ ਆ ਰਹੇ ਨੇ। ਪਤਾ ਲੱਗਿਆ ਕਿ ਜਾਖੜ ਦੀ ਕਾਂਗਰਸ ਦੇ ਸੀਨੀਅਰ ਲੀਡਰਾਂ ਦੇ ਨਾਲ ਦਿੱਲੀ ਦੇ ਵਿੱਚ ਮੁਲਾਕਾਤ ਹੋਈ ਹੈ ਔਰ ਇਹ ਮੁਲਾਕਾਤ ਸਿਰਫ ਕਾਂਗਰਸੀ ਲੀਡਰਾਂ ਨਾਲ ਹੀ ਨਹੀਂ ਹੋਈ ਜਾਖੜ ਦੀ, ਸਗੋਂ ਜੀ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਦੇ ਨਾਲ ਵੀ ਹੋਈ ਹੈ। ਇਹ ਆਖਰ ਮੁਲਾਕਾਤਾਂ ਦਾ ਦੌਰ ਕੀ ਹੈ? ਮੋਦੀ ਸਾਹਿਬ ਦੇ ਨਾਲ ਕਿਉਂ ਮਿਲੇ ਜੇ ਕਾਂਗਰਸ ਦੇ ਲੀਡਰਾਂ ਨੂੰ ਮਿਲੇ? ਜੇ ਕਾਂਗਰਸ ਦੇ ਲੀਡਰਾਂ ਨੂੰ ਮਿਲਿਆ ਹੈ ਤਾਂ ਫਿਰ ਮੋਦੀ ਸਾਹਿਬ ਨੂੰ ਕਿਉਂ ਮਿਲੇ? ਕੀ ਵਾਕਈ ਵਾਪਸੀ ਹੋ ਰਹੀ ਹੈ ਜਾਂ ਨਹੀਂ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਜਾਖੜ ਸਾਹਿਬ ਦੇ ਇਸ ਘਟਨਾਕ੍ਰਮ ਦੇ ਬਾਰੇ। ਉਹਦੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Aam Aadmi Party ਦੇ ਇੱਕ ਹੋਰ ਮੰਤਰੀ ਨੂੰ ਬਰਖਾਸਤ ਕਰਨ ਦੀ ਮੰਗ ਉੱਠ ਗਈ ਹੈ। ਕਿਉਂ, ਕਿਸ ਮਸਲੇ ਤੇ, ਕਿਹੜਾ ਮੰਤਰੀ ਆ, ਕਿੱਥੇ ਮੰਗ ਉੱਠੀ ਹੈ? ਕਿ ਰਾਜਪਾਲ ਸਾਹਿਬ ਦੇ ਕੋਲ ਜਿਹੜੀ ਇਹ ਮੰਗ ਰੱਖੀ ਗਈ ਹੈ ਕਿ ਰਾਜਪਾਲ ਸਾਹਿਬ ਇਹਦੇ ਵਿੱਚ ਜਿਹੜਾ ਉਹ ਕੋਈ ਨਾ ਕੋਈ ਫੈਸਲਾ ਲੈਣਗੇ ਜਾਂ ਨਹੀਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਜਿਹੜੀ ਕਰਨੀ ਹੈ ਕਿ ਅਰਵਿੰਦ ਕੇਜਰੀਵਾਲ ਵੀ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਗੇ। ਕਿਉਂ ਅਸੀਂ ਇਹ ਗੱਲ ਕਹਿ ਰਹੇ ਹਾਂ? ਕਿਉਂਕਿ ਅਸਿੱਧੇ ਤੌਰ ਤੇ ਜਿਵੇਂ ਅਸੀਂ ਰਾਤ ਗੱਲ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਤੌਰ ਤੇ ਸੁਪਰੀਮ ਕੋਰਟ ਨੇ ਵਿਹਲੇ ਤਾਂ ਕਰ ਹੀ ਦਿੱਤਾ ਹੈ, ਕਿ ਹੁਣ ਅਰਵਿੰਦ ਕੇਜਰੀਵਾਲ ਅਸਤੀਫਾ ਦੇਣਗੇ ਜਾਂ ਨਹੀਂ ਨੈਤਿਕਤਾ ਦੇ ਆਧਾਰ ਤੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਕਰਦਾ ਕਿ ਅਕਾਲੀ ਦਲ ਦੇ ਵੱਲੋਂ ਮੰਤਰੀ ਬੈਂਸ ਨੂੰ ਬਰਖਾਸਤ ਕਰਨ ਦੀ ਮੰਗ ਜਿਹੜੀ ਰਾਜਪਾਲ ਅੱਗੇ ਰੱਖ ਦਿੱਤੀ ਗਈ ਹੈ ਔਰ ਇਹ ਮਸਲਾ ਉਹੀ ਹੈ ਜਿਹੜਾ ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਵੱਲੋਂ ਚੁੱਕਿਆ ਗਿਆ ਸੀਗਾ, 100 ਕਰੋੜੀ ਸਾਈਬਰ ਸਕੈਮ, ਅਮਨਜੋਤ ਕੌਰ ਮਹਿਲਾ ਇੰਸਪੈਕਟਰ, ਜਿਨ੍ਹਾਂ ਦੇ ਵੱਲੋਂ ਬਹੁਤ ਗੰਭੀਰ ਇਲਜ਼ਾਮ ਮੰਤਰੀ ਬੈਂਸ ਅਤੇ ਉਹਨਾਂ ਦੀ ਪਤਨੀ ਦੇ ਉੱਪਰ ਜਿਹੜੇ ਉਹ ਲਗਾਏ ਗਏ ਔਰ ਬਹੁਤ ਸਾਰੇ ਉਹ ਗੰਭੀਰ ਇਲਜ਼ਾਮਾਂ ਤੋਂ ਬਾਅਦ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਪੂਰੀ ਭਖੀ। ਵਿਰੋਧੀ ਮੰਤਰੀ ਬੈਂਸ ਤੇ Bhagwant Maan ਦੇ ਉੱਪਰ ਹਮਲਾਵਰ ਹੋ ਗਏ ਔਰ ਬੇਸ਼ੱਕ ਇਸ ਮਸਲੇ ਦੇ ਵਿੱਚ ਹੁਣ SIT ਬਣਾ ਦਿੱਤੀ ਗਈ ਹੈ ਕਿ 3 ADGP level ਦੇ ਔਰ IG level ਦੇ ਔਰ SSP level ਦੇ ਅਧਿਕਾਰੀ ਜਿਹੜੇ ਆ, ਇਹਦੇ ਵਿੱਚ ADGP ਵੀ ਨੀਰਜਾ, ਦੂਜੇ ਬੰਨੇ IGP ਜਿਹੜੇ ਧਨਪ੍ਰੀਤ ਕੌਰ ਔਰ ਦੀਪਕ ਪਾਰਕ SSP Mohali, ਇਹਨਾਂ ਨੂੰ SIT ਦੇ ਵਿੱਚ ਸ਼ਾਮਲ ਕੀਤਾ ਗਿਆ ਇਹਨਾਂ ਦੇ ਉੱਪਰ ਲੱਗੇ ਦੋਸ਼ਾਂ ਦੀ ਜਿਹੜੀ ਆ ਉਹ ਜਾਂਚ ਕਰਨ ਦੇ ਲਈ। ਅਣਖੀ ਸਾਹਿਬ, ਤਾਂ ਹੁਣ ਇਹਦੇ ਵਿੱਚ ਜੋ ਕੁਝ ਸਾਹਮਣੇ ਆਇਆ, ਹੁਣ ਅਕਾਲੀ ਦਲ ਕਹਿੰਦਾ ਹੈ ਕਿ ਮੰਤਰੀ ਨੂੰ ਬਰਖਾਸਤ ਕੀਤਾ ਜਾਵੇ ਤਾਂ ਜੋ ਜਾਂਚ ਜਿਹੜੀ ਆ ਸਹੀ ਤਰੀਕੇ ਨਾਲ ਹੋ ਸਕੇ ਔਰ ਉਹਨਾਂ ਦੀ ਪਤਨੀ ਨੂੰ IPS Jyoti Yadav ਨੂੰ ਵੀ ਕਹਿੰਦੇ ਆ ਕਿ ਸਸਪੈਂਡ ਕੀਤਾ ਜਾਵੇ। ਇਹ ਗੱਲਾਂ ਕੀਤੀਆਂ ਜਾ ਰਹੀਆਂ। ਕਿਵੇਂ ਦੇਖਦੇ ਹੋ ਕਿ ਹੋਰ ਕੀ ਕੀ ਤੱਥ, ਕੀ ਕੁਝ ਮੰਗਾਂ ਅਕਾਲੀ ਦਲ ਨੇ ਜਿਹੜੀਆਂ ਰੱਖੀਆਂ ਬੈਂਸ ਦੇ ਖਿਲਾਫ? ਕੇਜਰੀਵਾਲ ਸਾਹਿਬ ਦੇ ਸ਼ਾਗਿਰਦ ਆਪਦੇ ਆਪ ਨੂੰ ਦੱਸਦੇ ਆ ਔਰ ਕੇਜਰੀਵਾਲ ਸਾਹਿਬ ਦੇ ਕਰੀਬੀ ਵੀ ਮੰਤਰੀ ਬੈਂਸ ਦੱਸੇ ਜਾਂਦੇ ਆ ਔਰ ਕੀ ਹੁਣ ਕੇਜਰੀਵਾਲ ਸਾਹਿਬ ਦੇ ਆਉਣ ਤੋਂ ਬਾਅਦ ਉਹਨਾਂ ਦੀ ਬਰਖਾਸਤਗੀ ਹੋਊਗੀ ਜਾਂ ਨਹੀਂ ਹੋਊਗੀ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਸਵਾਲ ਉਠਾਏ ਨੇ, ਖਾਸ ਤੌਰ ਤੇ ਇਸ ਮੁੱਦੇ ਤੇ ਉੱਤੇ ਕਿ ਹਰਜੋਤ ਬੈਂਸ ਤੇ ਉਹਨਾਂ ਦੀ ਪਤਨੀ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ, ਤਾਂ ਇਸ ਸਾਰੇ ਕਾਸੇ ਦੇ ਵਿੱਚ ਰਾਜਪਾਲ ਸਾਹਿਬ ਨੂੰ ਚਾਹੀਦਾ ਕਿ ਉਹ ਐਕਸ਼ਨ ਲੈਣ, ਉਹਨਾਂ ਨੂੰ ਮੰਤਰੀਸ਼ਿਪ ਦੇ ਅਹੁਦੇ ਤੋਂ ਬਰਖਾਸਤ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਹੈ ਜਾਂਚ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਜੇ ਤੇ ਅਰਵਿੰਦ ਕੇਜਰੀਵਾਲ ਨੂੰ ਸਿੱਧੂ ਸਾਹਿਬ ਜ਼ਮਾਨਤ ਨਾ ਮਿਲੀ ਹੁੰਦੀ ਤਾਂ ਫਿਰ ਸ਼ਾਇਦ ਜਿਹੜੀ ਸਿੱਟ ਬਣੀ ਹੈ ਇਸ ਦੇ ਨਤੀਜੇ ਜਾਂ ਇਸ ਦੀ ਜਾਂਚ ਕੁਝ ਹੋਰ ਤਰੀਕੇ ਦੀ ਹੁੰਦੀ। ਹੁਣ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆ ਗਏ ਆ। ਬਾਹਰ ਆਉਣ ਤੋਂ ਬਾਅਦ ਜਿਸ ਤਰੀਕੇ ਨਾਲ ਹਰਜੋਤ ਬੈਂਸ ਦੀ ਗੱਲ ਤੁਸੀਂ ਕੀਤੀ ਕਿ ਉਹ ਆਪਣੇ ਆਪ ਨੂੰ ਸ਼ਾਗਿਰਦ ਦੱਸਦੇ ਆ ਤੇ ਉਹ ਵੀ ਅੱਖਾਂ ਦੇ ਤਾਰੇ ਜਿਹੜੇ ਨੇ ਉਹ ਸਮਝੇ ਜਾਂਦੇ ਅਰਵਿੰਦ ਕੇਜਰੀਵਾਲ ਦੇ, ਤਾਂ ਫਿਰ ਇਸ ਸਥਿਤੀ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਸਿੱਟ ਜਿਹੜੀ ਉਸ ਤਰੀਕੇ ਨਾਲ ਕੰਮ ਕਰ ਸਕੇ ਜਿਸ ਤਰੀਕੇ ਨਾਲ ਜੇ ਪਹਿਲਾਂ Bhagwant Maan ਹੁਣੀ ਚਾਹੁੰਦੇ, ਜਿਸ ਤਰੀਕੇ ਨਾਲ ਕਰਾਉਣਾ ਚਾਹੁੰਦੇ ਸੀ ਜਾਂ ਜਿਸ ਤਰੀਕੇ ਦੇ ਸ਼ੰਕੇ ਅਸੀਂ ਪ੍ਰਗਟ ਕੀਤੇ ਕਿ ਇਸ ਤਰ੍ਹਾਂ ਲੱਗਦਾ ਕਿ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਪੰਜਾਬ ਦੀ ਜਿਹੜੀ ਲੌਬੀ ਆ, ਜਿਹੜੀ ਦਿੱਲੀ ਲੌਬੀ ਨਾਲ ਬੰਦੇ ਜਿਹੜੇ ਪੰਜਾਬ ਦੇ ਵਿਧਾਇਕ ਜਾਂ ਮੰਤਰੀ ਜੁੜੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰਗੜਿਆ ਜਾਵੇ ਜਾਂ ਉਹਨਾਂ ਨੂੰ ਬੈਕਫੁੱਟ ਤੇ ਸੁੱਟਿਆ ਜਾਵੇ। ਤਾਂ ਇਹ ਜਿਹੜੀ ਗੱਲ ਅਸੀਂ ਸ਼ੰਕੇ ਇਹ ਜ਼ਾਹਿਰ ਕੀਤੇ ਸੀ। ਹੁਣ ਜਿਹੜਾ ਆ ਅਰਵਿੰਦ ਕੇਜਰੀਵਾਲ ਬਾਹਰ ਆ ਗਏ ਆ ਤੇ ਦੂਜੇ ਪਾਸੇ ਜੇਕਰ ਸਿੱਟ ਦੇ ਮੈਂਬਰਾਂ ਦੀ ਗੱਲ ਕਰੀਏ ਸਿੱਧੂ ਸਾਹਿਬ, ਸਿੱਟ ਦੇ ਮੈਂਬਰ ਬੜੇ ਇਮਾਨਦਾਰ ਅਫਸਰ ਨੇ, ਪਰ ਕੀ ਉਹਨਾਂ ਦੀ ਇਮਾਨਦਾਰੀ ਜਾਂਚ ਜਿਹੜੀ ਆ ਉਹ ਆਪਣੇ ਪੱਖ ਤੋਂ ਕਰ ਸਕਣਗੇ? ਕਿਉਂਕਿ ਉੱਤੇ ਉਹਨਾਂ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਬੈਠੇ ਨੇ ਤੇ ਮੁੱਖ ਮੰਤਰੀ ਦੇ ਇਸ਼ਾਰੇ ਤੇ ਹੀ ਜਿਹੜੀ ਜਾਂਚ ਆ ਉਹ ਹੋਣੀ ਹੈ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਸ਼ੰਕੇ ਜ਼ਾਹਿਰ ਕੀਤੇ ਆ ਜਾਂ ਜਿਹੜੀਆਂ ਉਹਨਾਂ ਨੇ ਮੰਗਾਂ ਕੀਤੀਆਂ ਨੇ ਉਹ ਕਾਫੀ ਹੱਦ ਤੱਕ ਦਰੁਸਤ ਨੇ। ਜੇ ਵਾਕਈ ਹੀ ਤੁਸੀਂ ਭ੍ਰਿਸ਼ਟਾਚਾਰ ਨੂੰ ਨੱਥ ਪਾਉਣੀ ਚਾਹੁੰਦੇ ਜੀ ਤਾਂ ਪਹਿਲਾਂ ਮੰਤਰੀ ਕੋਲੋਂ ਅਸਤੀਫਾ ਲਓ।
ਪਰ ਅਣਖੀ ਸਾਹਿਬ, ਗੱਲ ਇਹ ਹੈ ਕਿ ਜਿਵੇਂ ਅਕਾਲੀ ਦਲ ਨੇ ਸਵਾਲ ਚੁੱਕਿਆ ਜਾਂ ਇਸ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਨੇ ਚੁੱਕੇ ਸੀ, ਬਿਕਰਮ ਮਜੀਠੀਆ ਨੇ ਚੁੱਕੇ ਸੀ, ਜਾਂ ਆਪਾਂ ਵੀ ਇਹ ਗੱਲ ਕਰ ਰਹੇ ਸੀ ਕਿ ਜਦੋਂ ਇਹ ਜਾਂਚ ਹੋਣੀ ਹੈ, ਇੱਕ ਮੰਤਰੀ ਹੈ, ਦੂਜੀ IPS ਬੀਬੀ ਹੈ ਔਰ ਉਹਨੇ ਬਹੁਤ ਉੱਚੀਆਂ ਪੋਸਟਾਂ ਤੱਕ ਜਾਣਾ ਹੈ ਔਰ ਦੋਵੇਂ ਇਹ ਜਿਹੜੇ ਜਣੇ ਹੈਗੇ ਆ, ਇਹ ਜੋੜਾ ਜਿਹੜਾ ਪੂਰਾ ਪਾਵਰਫੁਲ ਹੈ। ਅਜਿਹੇ ਸਮੇਂ ਦੇ ਵਿੱਚ, ਅਜਿਹੇ ਮਾਮਲੇ ਦੇ ਵਿੱਚ ਜਦੋਂ ਇੱਕ ਮੰਤਰੀ ਹੋਵੇ, ਸਰਕਾਰ ਦੇ ਵਿੱਚ ਪੂਰਾ ਹੱਥ ਹੋਵੇ ਔਰ ਉੱਪਰ ਹਾਈ ਕਮਾਂਡ ਤੱਕ ਪੂਰਾ ਹੱਥ ਹੋਵੇ, ਇੱਕ IPS ਹੋਵੇ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦੀ ਨਿਰਪੱਖ ਜਾਂਚ ਇੱਥੇ ਹੋ ਸਕਦੀ ਹੈ। ਅਸੀਂ ਕਿਸੇ ਅਫਸਰ ਦੀ ਕਾਬਲੀਅਤ ਤੇ ਸ਼ੱਕ ਨਹੀਂ ਕਰਦੇ, ਬੜੇ ਅੱਛੇ ਆਫੀਸਰ ਹੈ ਨੇ ਨੀਰਜਾ ਜੀ, ਧਰਮਪ੍ਰੀਤ ਕੌਰ ਔਰ ਦੀਪਕ ਪਾਰਿਕ ਜੀ, ਪਰ ਗੱਲ ਇਹ ਹੈ ਕਿ ਫਿਰ ਵੀ ਕਿਤੇ ਨਾ ਕਿਤੇ ਕੋਈ ਸਿਆਸੀ ਦਬਾਅ, ਕੋਈ ਪੋਲੀਟੀਕਲ ਦਬਾਅ ਕਿਸੇ ਤਰੀਕੇ ਦਾ, ਪਰ ਜਿਸ ਤਰੀਕੇ ਦੇ ਵਿਰੋਧੀ ਮੰਗ ਕਰ ਰਹੇ ਸੀ ਕਿ ਕੇਂਦਰੀ ਏਜੰਸੀ ਤੋਂ ਜਾਂ ਫਿਰ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਕਰਾਉਣੀ ਚਾਹੀਦੀ ਹੈ ਉਹ ਕਰਵਾਈ ਜਾਣੀ ਚਾਹੀਦੀ ਸੀ, ਤਾਂ ਜੋ ਸਰਕਾਰ ਦਾ ਵੀ ਅਕਸ ਬਚਿਆ ਰਹੇ ਕਿ ਭਾਈ ਇਨਕੁਆਇਰੀ ਜਿਹੜੀ ਆ ਉਹ ਵਧੀਆ ਹੋਈ ਹੈ। ਔਰ ਜੇ ਕੱਲ੍ਹ ਨੂੰ ਜੇ ਫਰਜ਼ ਕਰ ਲਓ ਕਿ ਇਨਕੁਆਇਰੀ ਦੇ ਵਿੱਚ ਪੰਜਾਬ ਪੁਲਿਸ ਕੱਢ ਦਿੰਦੀ ਹੈ, ਦੋਵੇਂ ਇਸ ਜੋੜੇ ਨੂੰ ਕੱਢ ਦਿੰਦੀ ਹੈ, ਤਾਂ ਫਿਰ ਬੇਸ਼ੱਕ ਉਹਨਾਂ ਨੇ ਸਹੀ ਤਰੀਕੇ ਦੇ ਨਾਲ ਹੀ ਕੱਢਿਆ ਹੋਵੇ, ਪਰ ਕਿਤੇ ਨਾ ਕਿਤੇ ਲੋਕ ਸਵਾਲ ਚੱਕਣ ਜੋਗੇ ਤਾਂ ਹੋ ਹੀ ਜਾਣਗੇ ਵੀ ਲਓ ਜੀ ਇਹਨਾਂ ਨੇ ਕੀ ਕਰਨਾ ਸੀ, ਉਹ ਤਾਂ ਪਹਿਲਾਂ ਹੀ ਪਤਾ ਸੀ। ਪਰ ਜੇਕਰ ਕੇਂਦਰੀ ਏਜੰਸੀ ਕੋਈ ਤੇ ਜਾਂ ਫਿਰ ਜੁਡੀਸ਼ੀਅਲ ਇਨਕੁਆਇਰੀ ਹੁੰਦੀ ਹੈ ਤਾਂ ਉਹ ਜੋ ਵੀ ਲਿਆਉਣਗੇ ਸਾਹਮਣੇ ਤਾਂ ਉਹ ਲੋਕ ਉਹ ਤੇ ਸਵਾਲ ਚੁੱਕਣ ਜੋਗੇ ਨਹੀਂ ਹੋਣਗੇ। ਕਿਵੇਂ ਦੇਖਦੇ ਹੋ ਕਿ ਬਰਖਾਸਤ ਕਰਕੇ ਜਾਂ ਤਾਂ ਇਨਕੁਆਇਰੀ ਹੋਵੇ ਜਾਂ ਫਿਰ ਇਨਕੁਆਇਰੀ ਬਾਹਰਲੀਆਂ ਏਜੰਸੀਆਂ ਤੋਂ ਕਰਵਾਈ ਜਾਵੇ?
ਮੈਂ ਤਾਂ ਸਿੱਧੂ ਜੀ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਜਦੋਂ ਸਿੱਟਾਂ ਬਣਾਈਆਂ ਜਾਂਦੀਆਂ ਨੇ, ਸਿੱਟਾਂ ਬਣਾਉਣ ਦਾ ਮੁੱਦਾ ਹੀ ਇਹ ਹੁੰਦਾ ਕਿ ਇਸ ਸਾਰੇ ਮਸਲੇ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿਓ। ਤੇ ਜੇਕਰ ਤੁਸੀਂ ਵਾਕਈ ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਕੰਮ ਕਰ ਰਹੀ ਹੈ ਸਰਕਾਰ, ਇਹ ਦਾਅਵਾ ਕਰਦੀ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ, ਤੇ ਫਿਰ ਜ਼ਰੂਰੀ ਆ ਕਿ ਸਿੱਟ ਦੀ ਬਜਾਏ ਇਹ ਜਾਂਚ ਕਿਸੇ ਕੇਂਦਰੀ ਏਜੰਸੀ ਪਾਸੋਂ ਕਰਵਾਈ ਜਾਵੇ ਜਾਂ ਫਿਰ ਹਾਈ ਕੋਰਟ ਦੇ ਜੱਜ, ਸਿਟਿੰਗ ਜੱਜ ਕੋਲੋਂ ਕਰਾਏ, ਇੱਕ ਹੋਰ ਜੁਡੀਸ਼ੀਅਲ ਜਾਂਚ ਕਰਾਈ ਜਾ ਸਕਦੀ ਸੀ, ਤਾਂ ਜੋ ਤੁਹਾਡੀ ਸਰਕਾਰ ਦੇ ਉੱਤੇ ਜਿਸ ਤਰੀਕੇ ਦੇ ਤੁਸੀਂ ਦਾਅਵੇ ਕਰਦੇ ਜੇ, ਫਿਰ ਘੱਟੋ ਘੱਟ ਉਹਨਾਂ ਦਾਅਵਿਆਂ ਦੀ ਸੱਚਾਈ ਜਿਹੜੀ ਆ ਪੂਰਨ ਤੌਰ ਤੇ ਸਾਹਮਣੇ ਆਉਂਦੀ। ਬਾਕੀ ਦੀ ਗੱਲ, ਜਿਸ ਤਰੀਕੇ ਦੀ ਸਿੱਟ ਬਣੀ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿਹੜੇ ਅਫਸਰ ਨੇ ਬੜੇ ਇਮਾਨਦਾਰ ਨਾਮ ਵਜੋਂ ਉਹ ਜਾਣੇ, ਤਾਂ ਇਹਦੇ ਵਿੱਚ ਜੇਕਰ ਅਫਸਰ ਉਹਨਾਂ ਨੂੰ ਕੱਢਦੇ ਆ ਤਾਂ ਠੀਕ ਆ ਕਿ ਉਹਨਾਂ ਦੀ ਜਾਂਚ ਵਿੱਚ ਸ਼ਾਇਦ ਉਹ ਦੋਸ਼ ਮੁਕਤ ਪਾਏ ਗਏ ਹੁਣ, ਤਾਂ ਹੀ ਨਤੀਜੇ ਇਹੋ ਜਿਹੇ ਹੋਣਗੇ। ਪਰ ਵਿਰੋਧੀ ਪਾਰਟੀਆਂ ਤਾਂ ਉਹਨਾਂ ਨੂੰ ਤਾਂ ਰਡਾਰ ਤੇ ਲੈਣਗੀਆਂ ਹੀ ਲੈਣਗੀਆਂ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਮੁੱਖ ਮੰਤਰੀ ਆਪਣੇ ਮੰਤਰੀਆਂ ਨੂੰ ਜਾਂ ਆਪਣੇ ਵਿਧਾਇਕਾਂ ਨੂੰ ਬਚਾਉਂਦੇ ਰਹੇ ਆ, ਉਹੀ ਵਰਤਾਰਾ ਇੱਥੇ ਸਾਹਮਣੇ ਵਾਪਰਦਾ ਵਿਖਾਈ ਜਿਹੜਾ ਉਹ ਦਵੇਗਾ। ਤੇ ਫਿਰ ਸਧਾਰਨ ਗੱਲ ਆ ਕਿ ਜੇ ਵਾਕਈ ਤੁਸੀਂ ਆਪਣੀ ਅਕਸ ਨੂੰ ਸੁਧਾਰਨਾ, ਜੇਕਰ ਵਾਕਈ ਤੁਸੀਂ ਇੱਕ ਮਿਸਾਲ ਕਾਇਮ ਕਰਨੀ ਆ, ਤਾਂ ਫਿਰ ਮੰਤਰੀ ਕੋਲੋਂ ਅਸਤੀਫਾ ਲਿਆ ਜਾਵੇ, ਮੰਤਰੀ ਨੂੰ ਬਰਖਾਸਤ ਕੀਤਾ ਜਾਵੇ, ਇੱਕ ਨਿਰਪੱਖ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਹੈ, ਤਾਂ ਹੀ ਸਰਕਾਰ ਦਾ ਅਕਸ ਬਚਦਾ। ਨਹੀਂ ਤਾਂ ਫਿਰ ਸਿੱਧੂ ਜੀ ਉਹ ਤਾਂ ਗੱਲਾਂ ਹੈ ਹੀ ਆ ਕਿ ਜਦੋਂ ਕਿਸੇ ਨੂੰ ਬਚਾਉਣਾ ਹੋਵੇ ਸਿੱਟ ਬਣਾ ਦਿਓ, ਮਸਲਾ ਠੰਡੇ ਬਸਤੇ ਚ ਪਾ ਦਿਓ ਜੀ।
ਚਲੋ ਹੁਣ ਇਹ ਮੰਤਰੀ ਦੇ ਉੱਪਰ ਕੋਈ ਰਾਜਪਾਲ ਸਾਹਿਬ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ, ਹੁਣ ਰਾਜਪਾਲ ਨੂੰ ਮੰਗ ਰੱਖੀ ਆ ਉਹਨਾਂ ਨੇ ਕਿ ਰਾਜਪਾਲ ਸਾਹਿਬ ਬਰਖਾਸਤ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਉਹ ਇਨਕੁਆਇਰੀ ਕਰਾਉਣ। ਔਰ ਮੈਨੂੰ ਲੱਗਦਾ ਕਿ ਪਹਿਲਾਂ ਰਾਜਪਾਲ ਸਾਹਿਬ ਇਸ ਪੂਰੇ ਮਸਲੇ ਨੂੰ ਜਾਣਨਗੇ, ਉਸ ਤੋਂ ਬਾਅਦ ਹੀ ਕੋਈ ਨਾ ਕੋਈ ਫੈਸਲਾ ਜਿਹੜਾ ਉਹ ਲੈਣਗੇ। ਚਲੋ ਦੇਖਦੇ ਹਾਂ ਹੁਣ ਰਾਜਪਾਲ ਸਾਹਿਬ ਇੱਥੇ ਕੀ ਕੁਝ ਕਰਦੇ ਆ। ਪਰ ਹਰਜੋਤ ਬੈਂਸ ਨੇ ਤਾਂ ਅਸਤੀਫਾ ਕੀ ਦੇਣਾ ਹੈ? ਇਹ ਜਿਹਨੂੰ ਗੁਰੂ ਮੰਨਦੇ ਆ ਅਰਵਿੰਦ ਕੇਜਰੀਵਾਲ, ਅਸਤੀਫਾ ਤਾਂ ਉਹ ਨਹੀਂ ਦੇ ਰਹੇ। ਸੁਪਰੀਮ ਕੋਰਟ ਨੇ ਜਦੋਂ ਜ਼ਮਾਨਤ ਦਿੱਤੀ ਅਰਵਿੰਦ ਕੇਜਰੀਵਾਲ ਨੂੰ, ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਕਿ ਮੁੱਖ ਮੰਤਰੀ ਦੇ ਤੌਰ ਤੇ ਨਾ ਤਾਂ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਮੁੱਖ ਮੰਤਰੀ ਦੇ ਦਫ਼ਤਰ ਜਾ ਸਕਦੇ ਆ, ਨਾ ਹੀ ਮੁੱਖ ਮੰਤਰੀ ਦੇ ਤੌਰ ਤੇ ਉਹ ਕਿਸੇ ਸਰਕਾਰੀ ਫਾਈਲ ਤੇ ਸਾਈਨ ਕਰ ਸਕਦੇ ਆ। ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲਾਂ ਜਿਹੜੀਆਂ ਕਹੀਆਂ ਹੈਗੀਆਂ ਨੇ। ਪਰ ਇਹ ਨਾਲ ਹੀ ਨਾਲ ਇਹ ਵੀ ਅਸਰ ਦੇ ਤੌਰ ਤੇ ਇਹ ਵੀ ਗੱਲ ਹੈਗੀ ਹੈ ਕਿ ਇਹ ਗੱਲਾਂ, ਇਹ ਸ਼ਰਤਾਂ ਲਾ ਕੇ, ਹਾਲਾਂਕਿ ਸ਼ਰਤਾਂ ਕੁਝ ਹੋਰ ਵੀ ਨੇ, ਪਰ ਇਹ ਸ਼ਰਤਾਂ ਲਾ ਕੇ ਅਸਿੱਧੇ ਤੌਰ ਤੇ ਮੁੱਖ ਮੰਤਰੀ ਦੇ ਤੌਰ ਤੋਂ ਕੇਜਰੀਵਾਲ ਸਾਹਿਬ ਨੂੰ ਸੁਪਰੀਮ ਕੋਰਟ ਨੇ ਵਿਹਲੇ ਹੀ ਕਰ ਦਿੱਤਾ। ਜਦੋਂ ਤੁਸੀਂ ਮੁੱਖ ਮੰਤਰੀ ਦੇ ਤੌਰ ਤੇ ਦਫ਼ਤਰ ਨਹੀਂ ਜਾ ਸਕਦੇ, ਕਿਸੇ ਸਰਕਾਰੀ ਫਾਈਲ ਤੇ ਸਾਈਨ ਨਹੀਂ ਕਰ ਸਕਦੇ, ਐਜ਼ ਅ ਮੁੱਖ ਮੰਤਰੀ ਕੋਈ ਤੁਸੀਂ ਕੰਮ ਨਹੀਂ ਕਰ ਸਕਦੇ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਵਿਹਲੇ ਹੀ ਕਰ ਦਿੱਤਾ ਸੁਪਰੀਮ ਕੋਰਟ ਨੇ। ਤੇ ਉਧਰੋਂ ਚੋਣਾਂ ਆਉਣ ਵਾਲੀਆਂ ਨੇ, ਚੋਣਾਂ ਆਉਣ ਵਾਲੀਆਂ ਨੇ ਤੇ ਕਿਸੇ ਵੀ ਵੇਲੇ ਹੋ ਸਕਦਾ ਐਲਾਨ ਹੋ ਜਾਏ, ਕਿਉਂਕਿ ਜਨਵਰੀ ਫਰਵਰੀ ਦੇ ਵਿੱਚ ਕਹਿੰਦੇ ਹੋਣੀਆਂ ਨੇ, ਹੋ ਸਕਦਾ ਪਹਿਲਾਂ ਵੀ ਕਰਵਾ ਦਿੱਤੀਆਂ ਜਾਣ। ਤਾਂ ਰਹਿ ਗਏ 2-3 ਮਹੀਨੇ। ਨੈਤਿਕਤਾ ਬਚਾਉਣ ਦੀ ਖਾਤਰ, ਨੈਤਿਕਤਾ ਦਾ ਦੂਜਿਆਂ ਨੂੰ ਪਾਠ ਪੜ੍ਹਾਉਣ ਦੀ ਖਾਤਰ ਸਿਰਫ 2 ਮਹੀਨਿਆਂ ਦੀ ਤਾਂ ਗੱਲ, ਅਰਵਿੰਦ ਕੇਜਰੀਵਾਲ ਅਸਤੀਫਾ ਦੇ ਦੇਣ। ਪਰ ਜਿਹੜੇ ਲੋਕ ਸੋਚਦੇ ਆ ਕਿ ਇਹਨਾਂ ਨੇ ਤਾਂ ਜੇਲ੍ਹ 'ਚ ਬੈਠਿਆਂ ਨੇ ਅਸਤੀਫਾ ਨਹੀਂ ਦਿੱਤਾ ਤੇ ਇਹਨਾਂ ਨੇ ਬਾਹਰ ਆ ਕੇ ਕੀ ਅਸਤੀਫਾ ਦੇਣਾ, ਪਰ ਜਿਹੜੀਆਂ ਸ਼ਰਤਾਂ ਲਾਈਆਂ ਨੇ ਉਹ ਤਾਂ ਹੁਣ ਅਸਤੀਫਾ ਸਿੱਧੇ ਤੌਰ ਤੇ ਤਾਂ ਨਹੀਂ ਸੁਪਰੀਮ ਕੋਰਟ ਮੰਗ ਸਕਦਾ, ਪਰ ਇਸ਼ਾਰਿਆਂ 'ਚ ਤਾਂ ਅਗਲਿਆਂ ਨੇ ਵਿਹਲੇ ਕਰ ਹੀ ਦਿੱਤਾ।
ਸੁਖਵਿੰਦਰ ਜੀ, Aam Aadmi Party ਸੁਪਰੀਮ ਕੋਰਟ ਦੀ ਫੈਸਲੇ ਦੀ ਬੜੀ ਦੁਹਾਈ ਦਿੰਦੀ, ਬੜਾ ਸਵਾਗਤ ਕਰ ਰਹੀ ਆ, ਔਰ ਜਿਸ ਤਰੀਕੇ ਦੀਆਂ ਕੱਲ੍ਹ ਦੀਆਂ ਸਟੇਟਮੈਂਟਾਂ ਆ ਰਹੀਆਂ ਨੇ ਕਿ ਸੱਚ ਦੀ ਜਿੱਤ ਹੋਈ ਆ, ਇਹ ਹੋਇਆ, ਉਹ ਹੋਇਆ, ਤਾਂ ਫਿਰ ਇਹ ਚਾਹੀਦਾ ਕਿ ਸੁਪਰੀਮ ਕੋਰਟ ਨੇ ਜਿਸ ਤਰੀਕੇ ਦੇ ਨਿਰਦੇਸ਼ ਦਿੱਤੇ ਆ ਜਾਂ ਉਹਨਾਂ ਨਿਰਦੇਸ਼ਾਂ ਦੇ ਤਹਿਤ ਖੁਦ ਬਖੁਦ ਹੀ ਜਿਹੜੇ ਨੇ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਨੈਤਿਕਤਾ ਦੇ ਪੱਧਰ ਤੇ, ਅਖਲਾਕ ਦੇ ਪੱਧਰ ਤੇ ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਜਿਹੜਾ ਦੇ ਦੇਣਾ ਚਾਹੀਦਾ, ਕਿਉਂਕਿ ਜੇਕਰ ਸੁਪਰੀਮ ਕੋਰਟ ਨੇ ਤੁਹਾਨੂੰ ਸਾਫ਼ ਨਿਰਦੇਸ਼ ਦੇ ਦਿੱਤੇ ਆ ਕਿ ਤੁਸੀਂ ਮੁੱਖ ਮੰਤਰੀ ਦੇ ਦਫ਼ਤਰ ਨਹੀਂ ਜਾ ਸਕਦੇ, ਦੂਜੇ ਪਾਸੇ ਤੁਸੀਂ ਸਿਗਨੇਚਰ ਨਹੀਂ ਕਰ ਸਕਦੇ ਮੁੱਖ ਮੰਤਰੀ ਦੀ ਹੈਸੀਅਤ ਨਾਲ, ਤੇ ਫਿਰ ਬੁਨਿਆਦੀ ਤੌਰ ਤੇ ਤਾਂ ਤੁਹਾਨੂੰ ਉਹਨਾਂ ਨੇ ਪੂਰਨ ਤੌਰ ਤੇ ਮੁੱਖ ਮੰਤਰੀ ਦੀਆਂ ਜਿਹੜੀਆਂ ਸੰਵਿਧਾਨਕ ਸ਼ਕਤੀਆਂ ਨੇ ਉਹਨਾਂ ਤੋਂ ਤੁਹਾਨੂੰ ਮੁਕਤ ਕਰ ਦਿੱਤਾ, ਤੇ ਫਿਰ ਇਹ ਸਾਰੀ ਸਥਿਤੀ ਦੇ ਵਿੱਚ ਤੁਹਾਨੂੰ ਉਸ ਕੁਰਸੀ ਤੇ ਬੈਠਣ ਦਾ ਕੋਈ ਵੀ ਅਧਿਕਾਰ ਜਿਹੜਾ ਉਹ ਨਹੀਂ ਰਹਿ ਜਾਂਦਾ। ਫਿਰ ਚਿੱਟੇ ਹਾਥੀ ਪਾਲਣ ਵਾਲੀ ਜਿਹੜੀ ਗੱਲ ਹੈ ਸਿੱਧੂ ਸਾਹਿਬ, ਉਹ ਬਣ ਜਾਂਦੀ ਹੈ। ਪਰ ਗੱਲ ਤਾਂ ਹੈਗੀ ਕਿ ਰਾਜਨੀਤੀ ਦੇ ਵਿੱਚ ਅਖਲਾਕ, ਨੈਤਿਕਤਾ ਸ਼ਬਦ ਜਿਹੜੇ ਨੇ ਇਹ ਕਿਤੇ ਵੀ ਕਾਊਂਟ ਨਹੀਂ ਕਰਦੇ। ਇਹ ਮਹਿਜ਼ ਉੱਥੇ ਹੁੰਦੇ ਨੇ ਕਿ ਜਿੱਥੇ ਇਹ ਕੇਵਲ ਦੂਜਿਆਂ ਨੂੰ ਪਾਠ ਪੜਾਉਣਾ ਹੋਵੇ, ਉਦੋਂ ਅਸੀਂ ਇਹਨਾਂ ਸ਼ਬਦਾਂ ਦੀ ਵਰਤੋਂ ਕਰਦੇ ਹਾਂ। ਪਰ ਜਦੋਂ ਅਸੀਂ ਆਪਣੇ ਸੰਦਰਭ 'ਚ ਇਹਨਾਂ ਦੀ ਵਰਤੋਂ ਹੁੰਦੀ ਹੈ, ਫਿਰ ਇਹ ਸ਼ਬਦ ਅਸੀਂ ਭੁੱਲ ਜਾਂਦੇ ਹਾਂ। ਤਾਂ ਚਾਹੀਦਾ ਤੇ ਇਹੋ ਹੀ ਆ ਕਿ ਹਾਂ ਵੀ ਜਿਸ ਤਰੀਕੇ ਨਾਲ ਤੁਸੀਂ ਸੁਪਰੀਮ ਕੋਰਟ ਦੇ ਫੈਸਲੇ ਦੇ ਅੱਗੇ ਸਿਰ ਝੁਕਾਉਂਦੇ ਜੇ, ਦੁਹਾਈ ਦੇ ਰਹੇ ਜੇ ਕਿ ਸੁਪਰੀਮ ਕੋਰਟ ਸਰਵੋੱਚ ਆ, ਉਹਨੇ ਸੱਚਾਈ ਦੀ ਜਿੱਤ ਹੋਈ ਆ, ਤਾਂ ਫਿਰ ਸੱਚਾਈ ਦੀ ਜਿੱਤ ਦਾ ਜਿਹੜਾ ਦੂਜਾ ਪਾਸਾ, ਜਿਹੜਾ ਦੂਜਾ ਸ਼ੀਸ਼ਾ ਤੁਹਾਨੂੰ ਸੁਪਰੀਮ ਕੋਰਟ ਨੇ ਵਿਖਾਇਆ, ਬਟ ਉਹ ਕਰ ਲੈਣੀ ਚਾਹੀਦੀ ਆ ਕਿ ਤੁਹਾਨੂੰ ਉਹਨਾਂ ਨੇ ਸਿਰਫ ਤੇ ਸਿਰਫ ਜ਼ਮਾਨਤ ਨਹੀਂ ਦਿੱਤੀ ਨਾਲ, ਬਲਕਿ ਤੁਹਾਨੂੰ ਪੂਰਨ ਤੌਰ ਤੇ ਉਹਨਾਂ ਨੂੰ ਖਾਲੀ ਕਰਕੇ ਜੇਲ੍ਹ ਦੇ ਵਿੱਚੋਂ ਭੇਜਿਆ ਕਿ ਹਾਂ ਵੀ ਤੁਸੀਂ ਹੁਣ ਸਧਾਰਨ ਵਿਅਕਤੀ ਬਣ ਕੇ ਜਾ ਕੇ ਉੱਥੇ ਵਿਚਰੋ। ਪਰ ਸ਼ਾਇਦ ਇਹ ਚੀਜ਼ ਜਿਹੜੀ Aam Aadmi Party ਨੂੰ ਅਜੇ ਤੱਕ ਸਮਝ ਨਹੀਂ ਆਈ, ਕਿਉਂਕਿ ਸੰਵਿਧਾਨ ਦੀ ਨਿਯਮਾਂ ਦੀ ਪਾਲਣਾ ਕਰਾਉਣ ਦਾ ਸਤਿਕਾਰ ਕਰਦਾ ਉਹਨਾਂ ਦੇ ਸੰਦਰਭ ਵਿੱਚ ਕੁਝ ਹੋਰ ਆ ਤੇ ਦੂਜਿਆਂ ਦੇ ਸੰਦਰਭ ਵਿੱਚ ਕੁਝ ਹੋਰ ਆ। ਨਹੀਂ ਤੇ ਸੁਪਰੀਮ ਕੋਰਟ ਦੇ ਇਸ ਫੈਸਲੇ ਤੋਂ ਆਉਣ ਤੋਂ ਬਾਅਦ ਹੁਣ ਤੱਕ ਚਾਹੀਦਾ ਸੀ ਕਿ ਉਹ ਆਪ ਹੀ ਕੁਰਸੀ ਤੋਂ ਲਾਂਭੇ ਹੋ ਜਾਂਦੇ, ਪਰ ਸ਼ਾਇਦ ਉਹ ਨਿੱਘ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਵਾਈ ਜਹਾਜ਼ਾਂ ਨਾਲ ਝੂਟੇ ਲੈਣੇ ਆ, ਜੇ ਕਰਦਾ ਉਹ ਕਰਦਾ, ਸ਼ਾਇਦ ਉਹ ਜਾਂਦਾ ਨਹੀਂ ਆ। ਬਾਕੀ ਦੇਖੋ ਅਖਲਾਕ ਦੀ ਆਵਾਜ਼ ਜਾਂ ਅੰਦਰ ਦੀ ਆਤਮਾ ਦੀ ਆਵਾਜ਼ ਅਰਵਿੰਦ ਕੇਜਰੀਵਾਲ ਨੂੰ ਝੰਜੋੜਦੀ ਆ ਜਾਂ ਨਹੀਂ ਝੰਜੋੜਦੀ, ਇਹ ਤਾਂ ਸਿੱਧੂ ਸਾਹਿਬ ਉਹੀ ਜਾਣਨਗੇ। ਪਰ ਹਾਂ, ਸੁਪਰੀਮ ਕੋਰਟ ਨੇ ਇੱਕ ਵਾਰੀ ਇਹ ਸਿੱਧ ਕਰ ਦਿੱਤਾ ਕਿ ਤੁਸੀਂ ਹੁਣ ਮੁੱਖ ਮੰਤਰੀ ਨਹੀਂ ਜੇ, ਕੇਵਲ ਨਾਮ ਦੇ ਮੁੱਖ ਮੰਤਰੀ ਜੇ, ਤੇ ਨਾਮ ਦੇ ਮੁੱਖ ਮੰਤਰੀ ਰਹਿਣਾ ਤੁਹਾਡੀ ਆਪਣੇ ਤੇ ਨਿਰਭਰ ਕਰਦਾ ਕਿ ਤੁਸੀਂ ਰਹਿਣਾ ਆ ਜਾਂ ਤੁਸੀਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ।
ਵੈਸੇ ਅਸਤੀਫਾ ਦੇਣਾ ਬਣਦਾ ਹੈ ਅਰਵਿੰਦ ਕੇਜਰੀਵਾਲ ਦਾ, ਬਣਦਾ ਤਾਂ ਚਲੋ ਉਦੋਂ ਹੀ ਸੀ ਜਦੋਂ ਉਹ ਜੇਲ੍ਹ ਗਏ ਸੀ, ਪਰ ਹੁਣ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ ਜਮਾਂ ਹੀ ਵਿਹਲੇ ਕਰ ਦਿੱਤੇ ਕਿ ਤੁਸੀਂ ਮੁੱਖ ਮੰਤਰੀ ਦੇ ਤੌਰ ਤੇ ਦਫ਼ਤਰ ਨਹੀਂ ਜਾ ਸਕਦੇ, ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦੇ, ਤਾਂ ਹੁਣ ਸਿੱਧੇ ਤੌਰ ਤੇ ਇਹ ਤਾਂ ਹੁੰਦਾ ਨਹੀਂ ਕਿ ਸੁਪਰੀਮ ਕੋਰਟ ਕਿਸੇ ਮੁੱਖ ਮੰਤਰੀ ਦਾ ਚੁਣੇ ਹੋਏ ਦਾ ਅਸਤੀਫਾ ਮੰਗ ਲਵੇ, ਪਰ ਜਿਸ ਤਰੀਕੇ ਨਾਲ ਇਹ ਫੈਸਲਾ ਜਿਹੜਾ ਇਹ ਸ਼ਰਤਾਂ ਲਾਈਆਂ ਗਈਆਂ ਨੇ, ਤਾਂ ਸਿੱਧੇ ਤੌਰ ਤੇ ਵਿਹਲੇ ਤਾਂ ਜਿਹੜਾ ਕਰ ਹੀ ਦਿੱਤਾ ਹੈਗਾ ਅਰਵਿੰਦ ਕੇਜਰੀਵਾਲ ਨੂੰ। ਤੇ ਹੁਣ ਦੂਜਿਆਂ ਨੂੰ ਨੈਤਿਕਤਾ ਦਾ ਪਾਠ ਪੜ੍ਹਾਉਣ ਵਾਲੇ ਅਰਵਿੰਦ ਕੇਜਰੀਵਾਲ ਅਸਤੀਫਾ ਦਿੰਦੇ ਆ ਜਾਂ ਨਹੀਂ ਦਿੰਦੇ, ਜਾਂ ਇਸੇ ਤਰੀਕੇ ਦੇ ਨਾਲ ਹੀ ਕੁਰਸੀ ਨੂੰ ਥੱਲੇ ਡਿੱਗੇ ਵੀ ਚਿੰਬੜੇ ਰਹਿਣਗੇ? ਤਾਂ ਇਹ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਪਰ ਇਹ ਨਹੀਂ ਅਰਵਿੰਦ ਕੇਜਰੀਵਾਲ ਕਹਿ ਸਕੇ ਕਿ ਮੈਨੂੰ ਕੁਰਸੀ ਦਾ ਲਾਲਚ ਕੋਈ ਨਹੀਂ, ਫਲਾਨਾ ਨਹੀਂ। ਇਹ ਸਾਫ਼ ਸਿੱਧ ਹੋ ਗਿਆ ਕਿ ਇਹ ਕੁਰਸੀ ਦੀ ਲਾਲਸਾ ਹੀ ਹੈ ਜਿਹੜੀ ਇਹਨਾਂ ਨੂੰ ਛੱਡਣ ਨਹੀਂ ਦਿੰਦੀ। ਇਹ ਤਾਂ ਹਲੇ ਹਰਿਆਣੇ ਦੇ ਵਿੱਚ ਕੁਝ ਇਹਨਾਂ ਦਾ ਬਣ ਨਹੀਂ ਰਿਹਾ, ਤੇ ਜੇ ਕਦੇ ਇੱਧਰ ਸਰਕਾਰ ਬਣਦੀ ਦਿਖਾਈ ਦਿੰਦੀ ਹੁੰਦੀ ਤਾਂ ਹਰਿਆਣੇ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ, ਜਿਵੇਂ ਕਹਿੰਦੇ ਆ ਨਾ ਕਿ ਹਰਿਆਣੇ ਦਾ ਲਾਲ, ਫਲਾਨੇ ਦਾ ਲਾਲ, ਉਹ ਫਿਰ ਇਹਨਾਂ ਨੇ ਹਰਿਆਣੇ ਵਾਲੀ ਕੁਰਸੀ ਵੀ ਆ ਕੇ ਮੱਲਣੀ ਸੀਗੀ ਇੱਧਰਲੇ ਬੰਨੇ। ਤੇ ਚਲੋ ਇੱਧਰ ਤਾਂ ਹਲੇ ਕੁਝ ਬਣਿਆ ਨਹੀਂ। ਅਣਖੀ ਸਾਹਿਬ, ਅਗਲੀ ਖਬਰ ਵੀ ਜਿਹੜੀ ਆ ਬੜੀ ਅਹਿਮ ਹੈਗੀ ਹੈ। ਪਤਾ ਲੱਗਿਆ ਕਿ ਸੁਨੀਲ ਜਾਖੜ ਭਾਜਪਾ ਦੇ ਵਿੱਚ ਬੈਠੇ ਕਾਫੀ ਔਖੇ ਸੀਗੇ, ਕਹਿੰਦੇ ਕਿ ਪੁੱਛ ਪ੍ਰਤੀਤ ਨਹੀਂ ਸੀ ਉਹਨਾਂ ਦੀ ਹੋ ਰਹੀ। ਫਿਰ ਕੁਝ ਦਿਨ ਪਹਿਲਾਂ, ਕੁਝ ਸਮਾਂ ਪਹਿਲਾਂ ਕਹਿੰਦੇ ਕਿ ਦਿੱਲੀ ਦੇ ਵਿੱਚ ਕਾਂਗਰਸ ਦੇ ਸੀਨੀਅਰ ਲੀਡਰਾਂ ਦੇ ਨਾਲ ਮੁਲਾਕਾਤ ਹੁੰਦੀ ਹੈ, ਔਰ ਕਾਂਗਰਸ ਦੇ ਲੀਡਰ ਜਿਹੜੇ ਸਾਨੂੰ ਸੁਣ ਰਹੇ ਹੋਣਗੇ, ਜਿਹੜੇ ਕਹਿ ਰਹੇ ਹੋਣਗੇ ਕਿ ਨਹੀਂ ਜੀ ਇਹ ਪੱਕੀ ਗੱਲ ਨਹੀਂ, ਉਹ ਜਿਹੜੇ ਤੁਹਾਡੇ ਦਿੱਲੀ ਬੈਠੇ ਆਕਾ ਨੇ ਉਹਨਾਂ ਤੋਂ ਕਨਫਰਮ ਕਰ ਲੈਣ। ਅਸੀਂ ਕਨਫਰਮ ਕਰਕੇ ਇਹ ਖਬਰ ਚਲਾਈ ਹੈ ਕਿ ਦਿੱਲੀ ਦੇ ਵਿੱਚ ਕੁਝ ਸਮਾਂ ਪਹਿਲਾਂ ਦਿੱਲੀ ਦੇ ਸੀਨੀਅਰ ਲੀਡਰਾਂ ਦੇ ਨਾਲ, ਕਾਂਗਰਸ ਦੇ ਨਾਲ ਸੁਨੀਲ ਜਾਖੜ ਉਹਨਾਂ ਦੀ ਮੁਲਾਕਾਤ ਹੋਈ ਹੈ। ਇੱਕ ਪਾਸੇ ਇਹ ਮੁਲਾਕਾਤ ਹੁੰਦੀ ਹੈ ਤੇ ਇੱਕ ਪਾਸੇ ਕੱਲ ਪਰਸੋਂ ਜਿਹੜੀ ਮੁਲਾਕਾਤ ਉਹਨਾਂ ਦੀ ਪ੍ਰਧਾਨ ਮੰਤਰੀ ਦੇ ਨਾਲ ਹੋ ਜਾਂਦੀ ਹੈ। ਜੇ ਕਾਂਗਰਸ ਦੇ ਵਿੱਚ ਵਾਪਸੀ ਦੀ ਲਈ ਚਾਰਾਜੋਈ ਕਰ ਰਹੇ ਆ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕਿਉਂ? ਇਸ ਪੂਰੇ ਸੀਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਮਾਇਨੇ ਇਹਨਾਂ ਦੋਵਾਂ ਮੁਲਾਕਾਤਾਂ ਦੇ? ਕਿ ਕਿਤੇ ਕਾਂਗਰਸ ਦੇ ਵਿੱਚ ਆਉਂਦਿਆਂ ਆਉਂਦਿਆਂ ਕੋਈ ਗੱਲ ਅੜ ਗਈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲੇ ਹੈ, ਔਰ ਪ੍ਰਧਾਨ ਮੰਤਰੀ ਦੇ ਨਾਲ ਵੀ ਕਹਿੰਦੇ ਕਿ ਪੰਜਾਬ ਦੇ ਵਿੱਚ ਬਦਲਾਵ ਨੂੰ ਲੈ ਕੇ ਗੱਲਬਾਤ ਹੋਈ ਹੈ, ਢਾਂਚੇ ਦੇ ਵਿੱਚ ਬਦਲਾਵ ਨੂੰ ਲੈ ਕੇ।
ਸੁਖਵਿੰਦਰ ਜੀ, ਕਾਂਗਰਸ ਦੇ ਸੰਬੰਧੀ ਜਾਖੜ ਦੇ ਪ੍ਰਤੀ ਇਹ ਪਤਾ ਬੀਤੇ ਦੌਰ 'ਚ ਸੀ ਕਿ ਭਾਜਪਾ ਦੇ ਵਿੱਚ ਜਦੋਂ ਉਹ ਹਨ ਤਾਂ ਭਾਜਪਾ ਦੇ ਵਿੱਚ ਰਹਿ ਕੇ ਉਹਨਾਂ ਦਾ ਸਾਹ ਘੁੱਟਦਾ, ਕਿਉਂਕਿ ਜਿਸ ਤਰੀਕੇ ਦੀ ਉਹ ਨੀਤੀ ਅਪਣਾਉਂਦੇ ਨੇ, ਕਈ ਭਾਜਪਾ ਦੇ ਜਿਹੜੇ ਟਕਸਾਲੀ ਉਹਨਾਂ ਨਾਲ ਸਹਿਮਤ ਨਹੀਂ ਹੁੰਦੇ। ਤਾਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਹ ਚਰਚਾਵਾਂ ਚੱਲੀਆਂ ਸੀ ਕਿ ਹਾਂ ਭਈ ਹੋ ਸਕਦਾ ਕਿ ਸੁਨੀਲ ਜਾਖੜ ਦੀ ਘਰ ਵਾਪਸੀ ਜਿਹੜੀ ਆ ਹੋ ਜਾਵੇ। ਤਾਂ ਆਹ ਜਿਹੜੀ ਮੀਟਿੰਗ ਦੇ ਸੰਬੰਧੀ ਜਿਹੜੀ ਤੁਸੀਂ ਪੁਸ਼ਟੀ ਕੀਤੀ ਹੈ ਕਿ ਬੀਤੇ ਦਿਨਾਂ 'ਚ ਦਿੱਲੀ ਦੇ ਵਿੱਚ ਮੀਟਿੰਗ ਹੋਈ, ਤਾਂ ਉਸ ਮੀਟਿੰਗ ਤੋਂ ਬਾਅਦ ਕਹਿੰਦੇ ਨੇ ਕਾਫੀ ਕੁਝ ਬਦਲਿਆ। ਕਾਫੀ ਕੁਝ ਬਦਲਣ ਤੋਂ ਭਾਵ ਕਿ ਜਿਹੜੀ ਪੰਜਾਬ ਦੀ ਭਾਜਪਾ ਟਕਸਾਲੀ ਇਕਾਈ ਆ ਉਹ ਆਪ ਦੇ ਉੱਤੇ ਜ਼ੋਰ ਦੇ ਰਹੀ ਆ ਕਿ ਹਾਂ ਭਈ ਬਦਲ ਪੰਜਾਬ ਭਾਜਪਾ ਦੇ ਪ੍ਰਧਾਨ ਨੇ ਉਹਨਾਂ ਨੂੰ ਵੀ ਬਦਲਿਆ ਜਾਣਾ ਚਾਹੀਦਾ, ਹੋਰ ਜਿਹੜੀ ਲੀਡਰਸ਼ਿਪ ਉਸ ਦੇ ਵਿੱਚ ਵੀ ਤਬਦੀਲੀ ਹੋਈ ਆ ਹੋਣੀ ਚਾਹੀਦੀ ਹੈ।
ਜੀ
ਹੁਣ ਭਾਜਪਾ ਦਾ ਜਿਹੜਾ ਤਰਕ ਸੀ ਉਹ ਇਹ ਸੀ ਕਿ ਬੇਸ਼ੱਕ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਜਪਾ ਦੇ ਨਤੀਜੇ ਉਹੋ ਜਿਹੇ ਨਹੀਂ ਆਏ ਜਿਹੜੀ ਭਾਜਪਾ ਨੂੰ ਆਸ ਸੀ, ਤੇ ਲੀਡਰ ਜਿਹੜੇ ਭਾਜਪਾ ਦੇ ਵਿੱਚ ਸ਼ਾਮਲ ਹੋਏ, ਪਰ ਨਤੀਜੇ ਹੋ ਜਾਏ, ਪਰ ਵੋਟ ਪ੍ਰਤੀਸ਼ਤ ਵਧਿਆ। ਤਾਂ ਵੋਟ ਪ੍ਰਤੀਸ਼ਤ ਵਧਣ ਨੂੰ ਲੈ ਕੇ ਜਿਹੜੀ ਭਾਜਪਾ ਇਕਾਈ ਸੀ ਉਹ ਇਸ ਗੱਲ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ ਚਾਹਵਾਨ ਸੀ ਕਿ ਜਿਹੜੀ ਹੁਣ ਅਗਵਾਈ ਆ ਕਿਸੇ ਟਕਸਾਲੀ ਭਾਜਪਾਈ ਨੂੰ ਦਿੱਤੀ ਜਾਵੇ। ਇਹ ਜਿਹੀਆਂ ਚੀਜ਼ਾਂ ਦੀ ਕਨਸੋ ਆ ਕਹਿੰਦੇ ਸੁਨੀਲ ਜਾਖੜ ਨੂੰ ਵੀ ਪਈ। ਤਾਂ ਉਸੇ ਸੰਦਰਭ ਦੇ ਵਿੱਚ ਜਿਹੜੀ ਆ ਕਾਂਗਰਸ ਨਾਲ ਉਹਨਾਂ ਦੀ ਮੀਟਿੰਗ ਜਿਹੜੀ ਆ ਬੀਤੇ ਦਿਨਾਂ 'ਚ ਹੁੰਦੀ ਆ, ਜਿਸ ਦੇ ਸੰਬੰਧੀ ਤੁਸੀਂ ਜਿਹੜਾ ਆ ਪੁਸ਼ਟੀ ਕੀਤੀ ਆ। ਹੁਣ ਅਗਲੀ ਗੱਲ ਕਰਦੀ ਹੈ ਕਿ ਜਦੋਂ ਇਸ ਗੱਲ ਦੀ ਖਬਰ ਜਿਹੜੀ ਆ ਭਾਜਪਾ ਦੇ ਰਣਨੀਤੀਕਾਰ ਅਮਿਤ ਸ਼ਾਹ ਹੁਣਾਂ ਨੂੰ ਪਹੁੰਚਦੀ ਹੈ ਕਿ ਸੁਨੀਲ ਜਾਖੜ ਵਰਗਾ ਬੰਦਾ, ਜਿਹੜਾ ਇੱਕ ਪਾਸੇ ਕਿਸਾਨ ਨੇਤਾ, ਦੂਜੇ ਪਾਸੇ ਹਿੰਦੂ ਚਿਹਰਾ, ਉਹ ਕਾਂਗਰਸ ਦੇ ਵਿੱਚ ਘਰ ਵਾਪਸੀ ਕਰ ਸਕਦਾ। ਤੇ ਕਹਿੰਦੇ ਨੇ ਕਿ ਫਿਰ ਉਹਨਾਂ ਵੱਲੋਂ ਜਿਹੜੇ ਇਹ ਯਤਨ ਕੀਤੇ ਗਏ ਤੇ ਇੱਕ ਬਕਾਇਦਾ ਤੌਰ ਤੇ ਜਿਹੜੀ ਮੀਟਿੰਗ ਆ ਉਹ ਬੀਤੇ ਦਿਨ ਪ੍ਰਧਾਨ ਮੰਤਰੀ ਹੁਣਾਂ ਨਾਲ ਜਿਹੜੀ ਕਰਾਈ ਗਈ। ਹੁਣ ਪ੍ਰਧਾਨ ਮੰਤਰੀ ਨਾਲ ਸੁਨੀਲ ਜਾਖੜ ਦੀ ਮੀਟਿੰਗ ਹੋਣਾ ਆਪਣੇ ਆਪ ਦੇ ਵਿੱਚ ਸੰਕੇਤ ਆ ਕਿ ਭਾਜਪਾ ਕਿਸੇ ਵੀ ਸੂਰਤ ਵਿੱਚ ਸੁਨੀਲ ਜਾਖੜ ਵਰਗੇ ਹਿੰਦੂ ਨੇਤਾ, ਕਿਸਾਨ ਨੇਤਾ ਨੂੰ ਆਪਣੇ ਹੱਥੋਂ ਜਾਣ ਨਹੀਂ ਦੇਣਾ ਚਾਹੁੰਦੀ, ਕਿਉਂਕਿ 2027 ਦੀਆਂ ਚੋਣਾਂ ਦੇ ਉੱਤੇ ਭਾਜਪਾ ਜਿਹੜੀ ਆ ਇਕੱਲੇ ਚੋਣ ਲੜ ਸਕਦੀ ਹੈ ਜਾਂ ਲੜਨ ਦੇ ਮੂਡ 'ਚ ਆ। ਤਾਂ ਉਹੋ ਜਿਹੀ ਸਥਿਤੀ ਦੇ ਵਿੱਚ ਸੁਨੀਲ ਜਾਖੜ ਵੀ ਚਾਹੁੰਦੇ ਆ ਕਿ ਕਿਸਾਨਾਂ ਦੇ ਪ੍ਰਤੀ ਤੇ ਪੰਜਾਬ ਦੇ ਪ੍ਰਤੀ ਇੱਕ ਸਪਸ਼ਟ ਨੀਤੀ ਜਿਹੜੀ ਆ ਭਾਜਪਾ ਬਣਾ ਲੇ, ਤਾਂ ਜੋ ਉਸ ਆਧਾਰ ਤੇ ਉਹ ਪੰਜਾਬ ਦੇ ਵਿੱਚ ਭਾਜਪਾ ਦੀ ਅਗਵਾਈ ਕਰ ਸਕਣ। ਹੁਣ ਪ੍ਰਧਾਨ ਮੰਤਰੀ ਨਾਲ ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ ਜਾਂ ਕੀ ਕੁਝ ਨਹੀਂ ਹੋਇਆ, ਇਹ ਤਾਂ ਅਜੇ ਨਤੀਜੇ ਜਿਹੜੀਆਂ ਇਹ ਜਾਣਕਾਰੀ ਤਾਂ ਅਜੇ ਸਾਹਮਣੇ ਨਹੀਂ ਆਈ, ਪਰ ਮੀਟਿੰਗ ਕਹਿੰਦੇ ਸਦਭਾਵਨਾ ਮਾਹੌਲ 'ਚ ਹੋਈ ਆ ਤੇ ਉਹਦੇ ਨਾਲ ਇਸ ਤਰੀਕੇ ਨਾਲ ਇੱਕ ਰੋਕ ਲੱਗ ਗਈ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਭਾਜਪਾ ਲੀਡਰ ਚਾਹੁੰਦੇ ਸੀ ਕਿ ਲੀਡਰਸ਼ਿਪ ਜਿਹੜੀ ਬਦਲ ਦਿੱਤੀ ਜਾਵੇ। ਹੁਣ ਇਹ ਕਹਿ ਸਕਦੇ ਹਾਂ ਕਿ ਕਾਂਗਰਸ ਵਿੱਚ ਜਾਣ ਦਾ ਰਸਤਾ ਇੱਕ ਵਾਰੀ ਪ੍ਰਧਾਨ ਮੰਤਰੀ Narendra Modi ਨੇ ਸੁਨੀਲ ਜਾਖੜ ਦਾ ਬੰਦ ਕਰਤਾ ਆਪਸੀ ਮੀਟਿੰਗ ਕਰਕੇ। ਹੁਣ ਇਹ ਵੇਖਣਾ ਹੋਊਗਾ ਕਿ ਸੁਨੀਲ ਜਾਖੜ ਭਾਜਪਾ ਕੋਲੋਂ ਕਿਹੋ ਜਿਹਾ ਸੰਦੇਸ਼ ਲੈ ਕੇ ਕਿਸਾਨਾਂ ਦੇ ਪ੍ਰਤੀ ਤੇ ਪੰਜਾਬ ਦੇ ਵਿੱਚ ਆਉਂਦੇ ਆ, ਇਹ ਤਾਂ ਸਭ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਜੀ।
ਦੇਖਦੇ ਹਾਂ ਕਿ ਭਾਜਪਾ ਦੇ ਪ੍ਰਧਾਨ ਮੰਤਰੀ ਤੋਂ ਸੰਤੁਸ਼ਟ ਹੋਏ ਆ ਜਾਖੜ ਸਾਹਿਬ, ਜੇ ਨਹੀਂ ਹੋਏ ਤਾਂ ਕੀ ਕਾਂਗਰਸ ਦੇ ਵਿੱਚ ਵਾਪਸੀ ਕਰਨਗੇ, ਤੇ ਜੇ ਹੋ ਗਏ ਆ ਤੇ ਫਿਰ ਕੀ ਭਾਜਪਾ ਦੇ ਵਿੱਚ ਰੁਕੇ ਰਹਿਣਗੇ, ਇਹ ਗੱਲ ਜਿਹੜੀ ਦੇਖਣ ਵਾਲੀ ਹੈ। ਪਰ ਚਰਚਾਵਾਂ ਦੋਵੇਂ ਪਾਸੇ ਛੇੜੀਆਂ, ਪਰ ਇਹ ਗੱਲ ਲੱਗਦਾ ਹੈ ਕਿ ਜੇ ਕਾਂਗਰਸ ਦੇ ਵਿੱਚ ਮੁਲਾਕਾਤ ਕਰਨ ਤੋਂ ਬਾਅਦ ਕੋਈ ਅੜਚਣ ਆਈ ਹੈ ਤਾਂ ਹੀ ਪ੍ਰਧਾਨ ਮੰਤਰੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਹ ਤਾਂ ਨਹੀਂ ਹੋ ਸਕਦਾ ਕਿ ਅੱਜ ਜਾਂਦੀ ਵਾਰ ਦੀ ਮੀਟਿੰਗ ਹੈ, ਇਹ ਤਾਂ ਕਹਿ ਨਹੀਂ ਸਕਦੇ, ਹਲੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪਰ ਇਹ ਗੱਲ ਤਾਂ ਇਹ ਹੈ ਕਿ ਕਾਂਗਰਸ ਦੇ ਵਿੱਚ ਆਉਣ ਦੀ ਚਾਰਾਜੋਈ ਸੁਨੀਲ ਜਾਖੜ ਦੀ ਜਿਹੜੀ ਆ ਉਹ ਚੱਲ ਜ਼ਰੂਰ ਰਹੀ ਸੀਗੀ ਔਰ ਮੀਟਿੰਗ ਕਹਿੰਦੇ ਕਿ ਜ਼ਰੂਰ ਹੋਈ ਹੈ। ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ।
ਸਾਰੇ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।